ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, Fateh collection Blz ਦੇ ਨਾਮ ਤੋਂ ਹੈ। ਉਸ ਤੋਂ ਬਾਅਦ ਜੀ Fateh collection 2023 ਆਪਣਾ ਇੰਸਟਾਗ੍ਰਾਮ ਤੇ ਪੇਜ ਹੈ ਜੀ, ਜਰੂਰ ਮੇਰੇ ਪੇਜ ਨੂੰ ਫੋਲੋ ਕਰੋ। ਔਰ ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, ਜਦੋਂ ਆਪਾਂ ਬੁਢਲਾਡਾ ਤੋਂ ਬੋਹਾ ਵੱਲ ਜਾਂਦੇ ਆ ਜੀ, ਉਸ ਤੋਂ ਪਹਿਲਾਂ ਇੱਕ ਪੁਲ ਆਉਂਦਾ ਜੀ, ਓਵਰ ਬ੍ਰਿਜ, ਤੇ ਉਹੀ ਪੁਲ ਦੇ ਬਿਲਕੁਲ ਨਾਲ ਸੜਕ ਤੇ ਆਪਣੀ ਸ਼ਾਪ ਹੈ ਜੀ। ਦੀ ਵੀਡੀਓ ਦੇ ਵਿੱਚ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਵਧੀਆ ਕੈਮਰਿਕ ਕਾਟਨ ਦੇ ਸੂਟ ਨੇ, ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਬੜਾ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ, ਬਹੁਤ ਸੋਹਣਾ ਇਹ ਕੱਪੜੇ ਨੇ ਜੀ, ਬਹੁਤ ਸੋਹਣਾ ਸੂਟ ਹੈ ਜੀ। ਇਹ ਸਟੱਫ ਹੈਗਾ ਜੀ ਪਿਓਰ ਕਾਟਨ, ਕਲਰ ਹੈਗੇ ਇਹਨਾਂ ਦੇ ਵਿੱਚ, ਇੱਕ ਦੇ ਵਿੱਚ ਚਾਰ ਜਾਂ ਪੰਜ ਡਿਜ਼ਾਈਨ ਕਲਰ ਤੁਹਾਨੂੰ ਮਿਲਣਗੇ। ਸਭ ਤੋਂ ਪਹਿਲਾਂ ਜੀ ਕਲਰ ਹੈਗਾ ਗ੍ਰੀਨ। ਪਹਿਲਾਂ ਸੂਟ ਦਾ ਡਿਜ਼ਾਈਨ ਦੇਖੋ ਜੀ, ਕੱਪੜਾ ਹੈਗਾ ਪਿਓਰ ਕਾਟਨ, ਗਰਮੀ ਦੇ ਵਿੱਚ ਬਹੁਤ ਆਰਾਮਦਾਇਕ ਹੈ। ਰੇਟ ਇੰਨਾ ਕੁ ਹੈ ਜੀ, ਤੁਸੀਂ ਮੈਂ ਕਹਿੰਦੀ ਸੁਣ ਕੇ ਹੈਰਾਨ ਹੋ ਜਾਓਗੇ ਜੀ ਤੁਸੀਂ। ਬਹੁਤ ਹੀ ਆਪਾਂ ਘੱਟ ਰੇਟ ਤੇ ਸੂਟ ਲੈ ਕੇ ਆਏ ਹਾਂ। ਬਲੈਕ, ਨੇਵੀ ਬਲੂ, ਮਜੰਟਾ ਔਰ ਮਹਿਰੂਨ, ਇਹ ਪੰਜ ਡਿਜ਼ਾਈਨ ਜਿਹੜੇ ਕਲਰ ਨੇ ਜੀ ਸੇਮ ਡਿਜ਼ਾਈਨ ਦੇ ਵਿੱਚ ਨੇ ਜੀ। Maroon, magenta, navy blue, black ਔਰ ਗ੍ਰੀਨ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਦੋ ਸੂਟ ਵੀ ਮਿਲ ਸਕਦੇ ਆ, ਇੱਕ ਇੱਕ ਵੀ ਮਿਲ ਸਕਦਾ, ਮਤਲਬ ਤੁਸੀਂ ਇੱਕ ਵੀ ਲੈ ਸਕਦੇ ਹੋ, ਦੋ ਸੂਟ ਵੀ ਲੈ ਸਕਦੇ ਹੋ, ਬਟ ਸ਼ਰਟ ਪੀਸ ਨਹੀਂ ਮਿਲੂਗੀ। ਉਸ ਤੋਂ ਬਾਅਦ ਜੀ ਬਿਲਕੁਲ ਨਿੱਕੀ ਬੂਟੀ ਦਾ ਪ੍ਰਿੰਟ ਹੈ ਜੀ, ਰੈੱਡ ਕਲਰ ਦਾ, ਰੈੱਡ ਬਲੱਡ ਕਲਰ ਹੈ ਜੀ, ਜ਼ਿਆਦਾ ਬ੍ਰਾਈਟ ਰੈੱਡ ਨਹੀਂ ਹੈਗਾ। ਮਹਿਰੂਨ ਇਹਦੇ ਵਿੱਚ ਕਲਰ ਹੈ ਜੀ, ਸੇਮ ਰੈੱਡ ਦੇ ਨਾਲ ਮਹਿਰੂਨ, ਦੋ ਕਲਰ ਨੇ ਜੀ ਇਹਦੇ। ਇਸ ਤੋਂ ਬਾਅਦ ਜੀ ਹੈਗਾ ਆਪਣਾ ਬਿਲਕੁਲ ਨਿੱਕੀ ਬੂਟੀ ਦਾ ਜਿਹੜਾ ਸੂਟ ਹੈ ਜੀ, ਮਹਿਰੂਨ, ਬਿਲਕੁਲ ਬਲੈਕਨੈਸ ਤੇ ਹੈ ਜੀ। ਇਸ ਤੋਂ ਬਾਅਦ ਗ੍ਰੀਨ, ਦੋ ਹੈਗੇ ਨੇ ਜੀ ਗ੍ਰੀਨ ਆਪਣੇ ਕੋਲ, ਬਿਲਕੁਲ ਛੋਟਾ ਛੋਟਾ ਪ੍ਰਿੰਟ ਹੈ। ਸਟੱਫ ਹੈਗਾ ਜੀ ਪਿਓਰ ਕਾਟਨ, ਕੈਮਰਿਕ ਕਾਟਨ ਦੇ ਸੂਟ ਨੇ ਜੀ, ਪਿਓਰ ਕੈਮਰਿਕ ਕਾਟਨ ਹੈ, ਕੋਈ ਇਦਾਂ ਦਾ ਕੋਈ ਇਸ਼ੂ ਨਹੀਂ ਹੈ, ਲਾਈਨਿੰਗ ਦਾ, ਕਲਰ ਦਾ, ਫੇਟ ਦਾ ਕੋਈ ਇਸ਼ੂ ਨਹੀਂ ਹੈ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਸਟੱਫ ਹੈਗਾ ਜੀ ਪਿਓਰ ਕਾਟਨ, ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਹੀ ਆਰਾਮਦਾਇਕ ਜਿਹਾ ਸਟੱਫ ਹੈ। ਤੁਸੀਂ ਕੁਛ ਮਰਜ਼ੀ ਬਣਾ ਸਕਦੇ ਹੋ, ਫਰੋਕ ਬਣਾਓ, ਸੂਟ ਬਣਾਓ, ਹੈ ਨਾ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹਨਾਂ ਨੂੰ ਡਿਜ਼ਾਈਨ ਮਤਲਬ ਤਿਆਰ ਕਰ ਸਕਦੇ ਹੋ। ਜਿਹੜਾ ਪ੍ਰੋਪਰ ਕਲਰ ਹੈ ਜੀ ਸੂਟ ਦਾ ਹੁਣ ਆ ਰਿਹਾ, ਮਹਿਰੂਨ ਕਲਰ ਹੈ। ਔਰ ਜਿਹੜਾ ਇਹਦਾ ਕਲਰ ਹੈ ਜੀ, ਇਹ ਵਾਲਾ ਸੂਟ ਹੈਗਾ ਰੈੱਡ, ਬਲੱਡ ਰੈੱਡ ਦਾ ਸੂਟ ਹੈ ਜੀ। ਪ੍ਰੋਪਰ ਰੈੱਡ ਬ੍ਰਾਈਟ ਵਾਲਾ ਰੈੱਡ ਨਹੀਂ ਹੈਗਾ ਜੀ, ਰੈੱਡ ਬਲੱਡ ਜੀ ਸ਼ੇਡ ਦਾ, ਮਤਲਬ ਬਲੱਡ ਰੈੱਡ ਜਿਹਾ ਇਹ ਸੂਟ ਹੈ ਜੀ। ਇਸ ਤੋਂ ਬਾਅਦ ਜਿਹੜਾ ਨੈਕਸਟ ਹੈ ਜੀ ਆਪਣਾ ਮਹਿਰੂਨ ਪ੍ਰਿੰਟ, ਤੁਸੀਂ ਧਿਆਨ ਨਾਲ ਦੇਖੋ ਜੀ, ਹੈਗਾ ਮਹਿਰੂਨ। ਇਸ ਤੋਂ ਬਾਅਦ ਜੀ ਆਪਣਾ ਜਿਹੜਾ ਕਲਰ ਆਏਗਾ ਇਹਦੇ ਵਿੱਚ ਹੀ ਮਜੰਟਾ, ਬਿਲਕੁਲ ਪ੍ਰੋਪਰ ਪਿੰਕ, ਹੌਟ ਪਿੰਕ ਜਾਂ ਮਜੰਟਾ ਹੈ ਜੀ, ਬਹੁਤ ਸੋਹਣਾ ਸ਼ੇਡ ਹੈ। Navy blue, ਬਲੈਕ ਔਰ ਗ੍ਰੀਨ। ਇਹ ਸੂਟ ਨੇ ਜੀ ਬਹੁਤ ਹੀ ਵਧੀਆ ਕੈਮਰਿਕ ਕਾਟਨ ਦੇ ਸੂਟ ਨੇ ਜੀ। ਸਟੱਫ ਹੈਗਾ ਪੂਰਾ ਵਧੀਆ, ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਗਰਮੀ ਦੇ ਵਿੱਚ ਬਣਾ ਸਕਦੇ ਹੋ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਸਟੱਫ ਹੈ ਜੀ। ਗਰਮੀ ਦੇ ਵਿੱਚ ਬਹੁਤ ਆਰਾਮਦਾਇਕ ਸਟੱਫ ਹੈ ਜੀ। ਰੇਟ ਇੰਨਾ ਕੁ ਘੱਟ ਹੈ, ਸੁਣ ਕੇ ਹੈਰਾਨ ਹੋ ਜਾਓਗੇ ਜੀ। ਇਹਦਾ ਰੇਟ ਆਪਾਂ ਰੱਖਿਆ ਜੀ 300 ਰੁਪਏ ਦਾ ਇੱਕ ਸੂਟ ਹੈ ਜੀ। ਅਗਰ ਤੁਸੀਂ ਇੱਕ ਸੂਟ ਬਾਏ ਕਰਨਾ ਤਾਂ 300 ਰੁਪਏ ਦਾ, ਅਗਰ ਤੁਸੀਂ ਦੋ ਸੂਟ ਬਾਏ ਕਰਨੇ ਆ ਤਾਂ 500 ਰੁਪਏ ਦੇ। 300 ਰੁਪਏ ਦਾ ਇੱਕ ਸੂਟ ਹੈ ਜੀ, ਦੋ ਸੂਟ ਨੇ ਜੀ 500 ਰੁਪਏ ਦੇ। ਇੱਕ ਸੂਟ 300 ਦਾ ਜੀ, ਦੋ ਸੂਟ 500 ਰੁਪਏ ਦੇ। ਇਸ ਤੋਂ ਪਹਿਲਾਂ ਜੀ ਆਪਾਂ ਦੁਪੱਟਿਆਂ ਤੇ ਆਫਰ ਪਾਈ ਸੀ, ਉਹ ਆਪਣੀ ਹਲੇ ਵੀ ਕੰਟੀਨਿਊ ਹੈ। ਦੁਪੱਟਿਆਂ ਤੇ ਆਫਰ ਹੈ ਜਿਹੜੀ ਆਪਣੀ ਜੂਨ ਮਹੀਨਾ ਸਾਰਾ ਚੱਲੇਗੀ। ਸੁਪਰਨੈਟ ਦੇ ਦੁਪੱਟੇ ਹੈ, ਸੁਪਰਨੈਟ ਦਾ ਦੁਪੱਟਾ ਹੈ ਜੀ। ਦੁਪੱਟੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਕੁਆਲਿਟੀ ਦਾ ਦੁਪੱਟਾ ਹੈ ਜੀ ਸੁਪਰਨੈਟ ਦਾ। 100 ਰੁਪਏ ਦੁਪੱਟੇ ਦਾ ਪ੍ਰਾਈਸ ਹੈ ਜੀ। 2.5 ਮੀਟਰ ਦਾ ਦੁਪੱਟਾ ਹੈ, 100 ਰੁਪਏ ਦਾ ਦੁਪੱਟਾ ਆਏਗਾ ਜੀ ਇਹ। ਇੱਕ ਲਓ, ਚਾਰ ਲਓ, 100 ਰੁਪਏ ਦਾ ਦੁਪੱਟਾ ਹੈ ਜੀ 2.5 ਮੀਟਰ ਦਾ। ਔਰ ਇਹ ਵਾਲੇ ਸੂਟ ਨੇ ਜਿਹੜੇ ਤੁਸੀਂ ਇੱਕ ਸੂਟ ਖਰੀਦੋਗੇ ਤਾਂ 300 ਰੁਪਏ ਦਾ ਆਏਗਾ ਜੀ। ਅਗਰ ਤੁਸੀਂ ਇੱਕ ਤੋਂ ਵੱਧ ਖਰੀਦੋਗੇ, ਦੋ ਸੂਟ ਖਰੀਦੋਗੇ ਤਾਂ ਇਹ ਤੁਹਾਨੂੰ 500 ਰੁਪਏ ਦੇ ਦੋ ਲੱਗਣਗੇ। ਇੱਕ ਸੂਟ ਹੈ ਜੀ 300 ਰੁਪਏ ਦਾ, ਦੋ ਸੂਟ ਹੈਗੇ ਜੀ 500 ਰੁਪਏ ਦੇ। ਸਟੱਫ ਹੈਗਾ ਪਿਓਰ ਕਾਟਨ, ਜਿਵੇਂ ਮਰਜ਼ੀ ਤੁਸੀਂ ਘਰੇ ਪਾ ਸਕਦੇ ਹੋ, ਵੇਅਰ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਅਗਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤੁਸੀਂ ਨੀਚੇ ਵੀਡੀਓ ਤੇ ਮੇਰਾ ਨੰਬਰ ਚੱਲ ਰਿਹਾ ਹੈ ਜੀ, ਮੇਰੀ ਵੀਡੀਓ ਤੇ ਮੇਰਾ ਤੁਸੀਂ ਮਤਲਬ ਕਾਲ ਕਰ ਸਕਦੇ ਹੋ ਜਾਂ ਫਿਰ WhatsApp ਤੇ ਮੈਨੂੰ ਜਾਂ ਫਿਰ ਮੈਸੇਜ ਕਰਕੇ ਵੀ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਜੀ ਆਪਣੇ ਕੋਲੇ ਜਿਹੜੀ ਸਾਰੀ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ ਜੀ, ਕਾਟਨ ਦੇ ਦੁਪੱਟੇ ਨਾਲ, ਪਿਓਰ ਦੇ ਦੁਪੱਟੇ ਨਾਲ, ਠੀਕ ਹੈ, ਪ੍ਰਿੰਟਡ ਸੂਟ ਵੈਰਾਈਟੀ ਆਪਣੇ ਕੋਲ ਹੈਗੀ ਹੈ ਜੀ ਕਾਫੀ, ਤੁਸੀਂ ਲੈ ਸਕਦੇ ਹੋ। ਲੇਸਿਸ ਵਗੈਰਾ ਵੀ ਆਪਣੇ ਕੋਲ ਅਵੇਲੇਬਲ ਹੈ, ਅਗਰ ਤੁਸੀਂ ਇਹਨਾਂ ਨਾਲ ਸਾਡੇ ਤੋਂ ਲੇਸਿਸ ਵੀ ਬਾਈ ਕਰਨੀਆਂ ਨੇ। ਆਪਣੇ ਕੋਲੇ ਬੁਟੀਕ ਸੂਟ ਵੀ ਰੈਡੀ ਕੀਤੇ ਹੋਏ ਨੇ ਜੀ, ਅਗਰ ਤੁਸੀਂ ਬੁਟੀਕ ਸੂਟ ਵੀ ਲੈਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਬੁਟੀਕ ਸੂਟ ਦੀ ਵੀ ਵੈਰਾਈਟੀ ਹੈਗੀ ਹੈ ਜੀ। ਪੇਂਟ ਵਾਲੇ ਸੂਟ ਹੋਏ ਜਿੱਦਾਂ ਜਿੱਦਾਂ ਪੇਂਟ ਵਾਲੇ ਸੂਟ ਹੈ ਜੀ, ਵਰਕ ਵਾਲੇ ਸੂਟ ਆ ਗਏ, ਪੈਚ ਵਰਕ ਦੇ ਸੂਟ ਨੇ ਵੀ ਨੇ ਜੀ ਆਪਣੇ ਕੋਲੇ, ਮਸ਼ੀਨ ਵਰਕ ਦੇ ਸੂਟ ਨੇ, ਹਨਾ, ਮਤਲਬ ਬੰਟੀ ਬਬਲੀ ਸਟੱਫ ਦੇ ਉੱਤੇ ਹੈ ਜੀ। ਜਿਵੇਂ ਇਹ ਦੇਖੋ, ਇਹਦੇ ਵਿੱਚ ਦੋ ਕਲਰ ਨੇ ਜੀ। ਔਰ ਆਪਾਂ ਰੈਡੀ ਵੀ ਕਰਵਾ ਕੇ ਦਿੰਨੇ ਆ ਜੀ, ਅਗਰ ਤੁਸੀਂ ਰੈਡੀ ਕਰਵਾਣੇ ਨੇ ਸੂਟ। ਇਹ ਦੇਖੋ, ਬਾਟਮ ਵਰਕ ਦੇ ਨਾਲ ਸੂਟ ਨੇ ਜੀ। ਅਗਰ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਵਗੈਰਾ ਰੈਡੀ ਕਰਵਾਉਣਾ ਜੀ, ਆਪਾਂ ਸੂਟ ਰੈਡੀ ਵੀ ਕਰਵਾ ਕੇ ਦਿੰਨੇ ਆ। ਇੱਕ ਕੱਲ੍ਹ ਜੀ ਮੈਂ ਇਹ ਨਵੇਂ ਪ੍ਰਿੰਟ ਪਾਏ ਸੀ ਜੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ ਇਹ। ਨਾਲ ਇਹਦੇ ਔਰਗੈਂਜ਼ਾ ਪੈਚ ਦੀ ਬਾਟਮ ਸੀ। ਅਗਰ ਤੁਸੀਂ ਇਹ ਬਾਟਮ ਵੀ ਲੈਣਾ ਚਾਹੁੰਦੇ ਹੋ, ਇਹਦੇ ਵਿੱਚ ਆਪਣੇ ਕੋਲੇ ਕਾਫੀ ਡਿਜ਼ਾਈਨ ਸੀਗੇ। ਸੈਕਿੰਡ ਕਲਰ ਜੀ ਇਹਦਾ, third design, fourth design, fifth design ਔਰ ਸਿਕਸ। ਦੇਖੋ ਜੀ, ਆਪਣੇ ਕੋਲੇ ਕਾਫੀ ਡਿਜ਼ਾਈਨਾਂ ਦੇ ਵਾਲੇ ਬੰਬੇ ਕਾਟਨ ਦੇ ਸੂਟ ਵੀ ਨੇ। ਇਹਨਾਂ ਦਾ ਰੇਟ ਸੀਗਾ 550 ਰੁਪਏ ਔਰ ਇਹਨਾਂ ਦੀ ਸ਼ਰਟ ਪੀਸ ਵੀ ਤੁਸੀਂ ਲੈ ਸਕਦੇ ਹੋ। ਔਰ ਮੇਨ ਮੁੱਦਾ ਜਿਹੜਾ ਅੱਜ ਵਾਲੇ ਆਪਣੇ ਸੂਟਾਂ ਦਾ ਜੀ, ਜਿਹੜਾ ਅੱਜ ਆਪਾਂ ਲੈ ਕੇ ਆਏ ਹਾਂ, ਇਹ ਸੂਟਾਂ ਦਾ ਜਿਹੜਾ ਰੇਟ ਰਹਿਣ ਵਾਲਾ ਜੀ, ਇੱਕ ਸੂਟ ਮਿਲੇਗਾ ਤੁਹਾਨੂੰ 300 ਰੁਪਏ ਦਾ, ਦੋ ਸੂਟ ਮਿਲਣਗੇ ਜੀ ਤੁਹਾਨੂੰ 500 ਰੁਪਏ ਦੇ ਵਿੱਚ। ਇਹਨਾਂ ਸੂਟਾਂ ਦੇ ਵਿੱਚੋਂ ਅਗਰ ਤੁਹਾਨੂੰ ਕੁਝ ਵੀ ਵਧੀਆ ਲੱਗਿਆ ਜੀ, ਕੁਝ ਵੀ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਆਰਡਰ ਬੁੱਕ ਕਰੋ ਆਪਣਾ ਔਰ ਸੂਟ ਬਾਏ ਕਰੋ। ਲੇਸਿਸ ਵਗੈਰਾ ਵੀ ਆਪਣੇ ਕੋਲੇ ਹੈ ਜੀ, ਲਾਈਨਿੰਗ ਵੀ ਹੈ ਔਰ ਆਪਾਂ ਕੱਟ ਪੀਸ ਵੀ ਟਾਈਮ ਟੂ ਟਾਈਮ ਲੈ ਕੇ ਆਉਂਦੇ ਰਹਿੰਦੇ ਆ। ਹੁਣ ਆਪਾਂ ਨਵੇਂ ਕੱਟ ਪੀਸ ਲੈ ਕੇ ਆਵਾਂਗੇ, ਉਸ ਤੋਂ ਬਾਅਦ ਆਪਾਂ ਨਵੀਂ ਵੀਡੀਓ ਪਾਵਾਂਗੇ ਜੀ। ਹਰ ਵਾਰੀ ਆਪਣੀ ਕੋਸ਼ਿਸ਼ ਹੁੰਦੀ ਹੈ ਵੀਡੀਓ ਦੇ ਵਿੱਚ ਤੁਹਾਨੂੰ ਕਸਟਮਰ ਨੂੰ ਕੁਝ ਸਸਤਾ ਦਿੱਤਾ ਜਾਵੇ, ਕੁਝ ਵਧੀਆ ਦਿੱਤਾ ਜਾਵੇ, ਘੱਟ ਪੈਸਿਆਂ ਦੇ ਵਿੱਚ ਕੁਝ ਵਧੀਆ ਦਿੱਤਾ ਜਾਵੇ। ਤਾਂ ਆਪਾਂ ਘੱਟ ਪੈਸਿਆਂ ਦੇ ਵਿੱਚ ਤੁਹਾਡੇ ਲਈ ਵਧੀਆ ਵਧੀਆ ਕਲੈਕਸ਼ਨ ਲੈ ਕੇ ਆਉਂਦੇ ਆ ਜੀ। ਹਰ ਤਰ੍ਹਾਂ ਦੇ ਬੁਟੀਕ ਦੇ ਸੂਟ ਵੀ ਆਪਣੇ ਕੋਲੇ ਰੈਡੀ ਹੁੰਦੇ ਆ ਜੀ। ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ, ਸੂਟ ਵੀ ਰੈਡੀ ਕਰਵਾ ਸਕਦੇ ਹੋ, ਜਿੱਦਾਂ ਮਰਜ਼ੀ, ਜਿਵੇਂ ਤੁਹਾਡਾ ਦਿਲ ਕਰਦਾ ਜੀ ਉਵੇਂ ਸੂਟ ਰੈਡੀ ਕਰਵਾਓ ਸਾਡੇ ਤੋਂ। ਔਰ ਆਪਣੀ ਅੱਜ ਦੀ ਵੀਡੀਓ ਦਾ ਜੀ ਮੇਨ ਸੀਗਾ ਜਿਹੜਾ ਇਹ ਸੂਟਾਂ ਦਾ ਸੀਗਾ। ਇੱਕ ਸੂਟ ਹੈਗਾ 250 ਦਾ ਜੀ, ਦੋ ਸੂਟ ਹੈ, ਇੱਕ ਸੂਟ 300 ਦਾ ਜੀ, ਦੋ ਸੂਟ ਹੈਗਾ 500 ਰੁਪਏ ਦੇ। ਅਗਰ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੇਰੇ WhatsApp number ਤੇ, ਨੀਚੇ ਮੇਰਾ ਵੀਡੀਓ ਦੇ ਵਿੱਚ WhatsApp number ਚੱਲ ਰਿਹਾ, ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਔਰ ਇਹਨਾਂ ਸੂਟਾਂ ਨੂੰ ਅਗਰ ਕੋਈ ਵੀ ਮਤਲਬ ਬਾਈ ਕਰਨਾ ਚਾਹੁੰਦਾ ਜੀ, ਸਕਰੀਨਸ਼ਾਟ ਭੇਜ ਕੇ ਮੈਨੂੰ ਜ਼ਰੂਰ ਆਰਡਰ ਬੁੱਕ ਕਰੋ। ਔਰ ਗਰਮੀ ਦੇ ਵਿੱਚ ਆਰਾਮਦਾਇਕ ਕੱਪੜਾ ਜਿਹੜਾ ਪਾ ਕੇ ਤੁਸੀਂ ਆਪਣਾ ਗਰਮੀ ਦੇ ਵਿੱਚ ਹੰਢਾਓ ਜੀ। ਬੜਾ ਸੋਹਣਾ ਸਟੱਫ ਰਹਿਣ ਵਾਲਾ ਹੈ, ਕਾਟਨ ਕੈਮਰਿਕ ਹੈ ਜੀ, ਕੈਮਰਿਕ ਕਾਟਨ ਦਾ ਸੂਟ ਹੈ ਜੀ। 300 ਰੁਪਏ ਦੇ ਵਿੱਚ ਕੋਈ ਵੀ ਨਹੀਂ ਦਿੰਦਾ। ਦੇਖੋ, 300 ਰੁਪਏ ਦੇ ਵਿੱਚ ਪੂਰਾ ਸੂਟ ਤੁਹਾਨੂੰ ਮਿਲ ਰਿਹਾ, ਤੁਸੀਂ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਔਰ ਅੱਜ ਦੀ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ ਜੀ ਵੀਡੀਓ ਦਾ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਾਸਟ ਦੇਖੋ, ਲਾਸਟ ਪੀਸ ਮੈਂ ਤੁਹਾਨੂੰ ਦਿਖਾਣਾ ਹੀ ਭੁੱਲ ਗਈ ਸੀ। ਨਿੱਕੀ ਬੂਟੀ ਦਾ ਗ੍ਰੀਨ ਕਲਰ ਦੇ ਦੋ ਪੀਸ ਨੇ ਜੀ ਇਹ, ਦੋ ਵਾਲੇ ਸੂਟ, ਦੋ ਸੂਟ ਨੇ ਜੀ ਇਹ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ ਇਹ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਔਰ ਆਪਣੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਤੁਸੀਂ ਐਂਡ ਤੱਕ ਦੇਖੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।